ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਤੇ ਤਹਿਸੀਲ ਫੂਲ ਦਾ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਤੁਹਾਨੂੰ ਬੈਠ ਦਿਖਾ ਦਿਆਂ, ਸੂਈ ਸਵਾਈ ਕਦੋਂ ਸੂਈ ਹੈ, ਕਿੰਨਾ ਦੁੱਧ ਬਾਅਦ ਕੱਢੂਗੀ, ਸਾਰਾ ਕੁਝ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਅਠਾਸੀ ਸੱਤ ਸੌ ਛੱਬੀ ਗਿਆਰਾਂ ਅੱਠ ਸੌ ਦਸ ਜੀ।
ਪਿੰਡ ਜੀ?
ਪਿੰਡ ਮਹਾਰਾਜ ਜੀ, ਪੱਤੀ ਸੌਲ।
ਪੱਤੀ ਓਕੇ ਜੀ, ਸੌਖਾ ਹੋ ਜਾਂਦਾ ਪਿੰਡ ਵੱਡਾ ਹਨਾ।
ਸੌਲ। ਹਾਂਜੀ ਹਾਂਜੀ।
ਤੇ ਵੀਰੇ ਆਪਣਾ ਵਪਾਰ ਦਾ ਹੀ ਕੰਮ ਆ?
ਹਾਂ, ਵਪਾਰ ਦਾ ਕੰਮ ਹੀ ਹੈ।
ਓਕੇ, ਤੇ ਚੰਗਾ ਪਸ਼ੂ ਹੁੰਦਾ ਆਪਣੇ ਕੋਲ?
ਹਾਂਜੀ ਹਾਂਜੀ।
ਓਕੇ ਜੀ। ਤੇ ਵੀਰੇ ਜਿਹੜੀ ਆਪਾਂ ਬੈਠ ਦੇਖੀ ਨੇ ਸਕਰੀਨ ਤੇ, ਕਦੋਂ ਸੂਈ ਹੈ ਜੀ ਇਹ?
ਹਾਂਜੀ, ਇਹ ਸਵੇਰੇ ਅੱਠ ਕੁ ਵਜੇ ਸੂਈ ਆ ਜੀ।
ਸਵੇਰੇ ਅੱਠ ਵਜੇ ਸੂਪੀ। ਤੇ ਕੀ ਦਿੱਤਾ ਇਹਨੇ ਜੀ?
ਹਾਂਜੀ, ਇਹਨੇ ਬੱਸਾ ਦਿੱਤਾ ਜੀ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਜੀ।
ਓਕੇ, ਤਸੱਲੀ ਵਾਲਾ ਕੰਮ।
ਹਾਂ, ਤਸੱਲੀ ਵਾਲਾ ਕੰਮ ਹੈ ਜੀ।
ਤੇ ਕਿੰਨਾ ਕੁ ਬੋਲਾ ਕੱਢਤਾ ਬਾਈ?
ਬੌਲਾ ਇਹ ਥੱਲੋਂ ਪੰਜ ਕਿਲੋ ਚੋਇਆ ਵੀਰੇ ਸਵੇਰੇ ਗਿਆਰਾਂ ਬਾਰਾਂ ਕੁ ਵਜੇ ਚੋਇਆ ਬੱਸੇ ਨੂੰ ਪਿਆ ਤੇ।
ਪੰਜ ਕਿਲੋ। ਕਿੰਨ ਸੂਆ ਕਿਹੜਾ ਇਹ?
ਸੂਆ ਦੂਜਾ ਜੀ।
ਸੂਆ ਦੂਜਾ ਆ ਗਿਆ। ਤੇ ਥਣ ਥੁਣ ਓਕੇ ਵੀਰੇ?
ਥਣ ਥੁਣ ਓਕੇ ਜੀ ਜਮਾ।
ਓਕੇ, ਤੇ ਬੋਲਾ ਕੱਢ ਕੇ ਤੁਸੀਂ ਪੰਜ ਕਿਲੋ, ਤੇ ਹਜੇ ਵੀ ਲੇਵਾ ਉਵੇਂ ਪਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ
ਦੁੱਧ ਮਾਲਕਾਂ ਨੇ ਪਹਿਲੇ ਸੂਏ ਸਤਾਰਾਂ ਕਿਲੋ ਦੱਸਿਆ ਸੀ।
ਐਤਕੀ ਫਿਰ?
ਐਤਕੀ ਬਾ ਗਰਮੀ ਹੈ ਜੀ, ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਓਕੇ, ਬਾਕੀ ਦਾ ਅਗਲੇ ਦੀ ਕੇਅਰ ਹੁੰਦੀ ਆ ਵੀਰੇ ਹਨਾ ਦੁੱਧ ਦੀ।
ਹਾਂ, ਬਾਕੀ ਅਗਲੇ ਦੇ ਉਹ ਜੀ।
ਖੋਲੋ ਜਿਹਦਾ ਤੋਰਾ ਕਰਾਈ ਚੈੱਕ, ਕੁਆਲਿਟੀ ਚੰਗੀ ਹੈ, ਜਰਸੀ 'ਚ ਆ ਗਈ ਹੈ ਨਾ ਜੀ?
ਹਾਂਜੀ ਹਾਂਜੀ।
ਓਕੇ, ਤੇ ਸਾਈਜ਼ ਵਧੀਆ ਜੀ, ਥਣ ਲੇਵਾ ਇੱਕ ਨੰਬਰ ਆ। ਤੇ ਬਾਈ ਨੇ ਜੇ ਸਤਾਰਾਂ ਕਿਲੋ ਦੁੱਧ ਕਿਹਾ ਨਾ, ਵੀਹ ਕਿਲੋ ਦੇਣ ਦੀ ਇਹ ਰੱਖਦੀ ਹੈ ਕੰਪੈਸਿਟੀ, ਕੋਈ ਇਹੋ ਜਿਹੀ ਗੱਲ ਹੈ। ਚਲੋ ਇੱਧਰ ਨੂੰ ਲੈ ਚਲੋ।
ਇੱਧਰ ਨੂੰ ਤੋਰ ਦੋ।
ਥਣ ਲੇਵੇ ਦੀ ਪੂਰੀ ਸਾਫ ਆ, ਧਾਰਾ ਤੁਹਾਨੂੰ ਮਾਰ ਕੇ ਦਿਖਾਇਆ, ਕੱਲਾ ਕੱਲਾ ਨਿਕੜਮਨ ਗਾਂਹ ਨੂੰ ਲੈ ਚੱਲੋ, ਸਪੇਸ ਤੇ ਥਣ ਲੱਗੇ ਵੇ ਆ ਜੀ। ਆਹ ਦੇਖੋ, ਤੇ ਗਰਮੀ ਚੱਲਣ ਵਾਲੀ, ਗਰਮੀ ਤਾਂ ਜਮੇ ਨਹੀਂ ਮੰਨਣੀ ਹਨਾ ਵੀਰੇ ਨੇ।
ਹਾਂਜੀ ਹਾਂਜੀ।
ਆ ਲਓ ਬੰਦ ਜੀ, ਕਰੋ ਚੈੱਕ, ਫੇਸ ਕਰੋ ਚੈੱਕ, ਇੱਕ ਨੰਬਰ ਕੁਆਲਿਟੀ ਚੰਗੀ, ਮੂੰਹੋਂ ਬੋਲਦੀ ਆ। ਆਹ ਦੇਖੋ, ਥਣ ਕਰੋ ਚਾਰੇ ਨਿਖੜਵੇਂ ਚੈੱਕ, ਤੇ ਮਗਰ ਬੈਕ ਸਾਈਡ ਦਾ ਲੇਵਾ ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ। ਲਾਓ ਜੀ ਬੱਚਾ ਫਿਰ। ਆਹ ਦੇਖੋ ਵੀਰੋ, ਬੱਚਾ ਆਪਾਂ ਤੁਹਾਡੇ ਸਾਹਮਣੇ ਲਾ ਲਿਆ, ਠੀਕ ਹੈ ਜੀ।
ਹਾਂ, ਵਧੀਆ ਮਾਰ ਕੇ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ, ਸਾਈਜ਼ ਪੂਰਾ ਵਧੀਆ। ਤੇ ਧਾਰਾ ਧੂਰਾ ਤੁਹਾਨੂੰ ਚੈੱਕ ਕਰਾ ਦਿਆਂਗੇ। ਆਹ ਦੇਖੋ ਜੀ, ਧਾਰਾਂ ਧੂਰਾਂ ਦਾ ਥੱਲੇ ਦਾ ਨਿਬੜਦੀ ਆ ਹਨਾ ਵੀਰੇ, ਇੱਕ ਨੰਬਰ।
ਹਾਂਜੀ ਹਾਂਜੀ, ਵਧੀਆ।
ਬਾਕੀ ਦਾ ਕੋਈ ਹਿੱਲ ਨਹੀਂ, ਕੋਈ ਚੁੱਲ ਨਹੀਂ ਹਨਾ, ਹਜੇ ਪੂਰੀ ਸਫਾਈ ਨਹੀਂ ਹੋਈ ਵੀ। ਆਹ ਦੇਖੋ ਜੀ, ਮੂਰਲੇ ਤੇ ਹੋਰ ਮਾਰਦੇ ਵੀਰੇ ਚਾਰ।
ਮੂਰਲੇ ਚ ਪਹਿਲੇ ਜੇ ਸਾਫ ਜੀ ਕਰਕੇ ਮਾਰ ਮੂਰ।
ਨਹੀਂ ਠੀਕ ਆ ਵੀਰੇ, ਧਾਰਾਂ ਧੂਰਾਂ ਦੀ ਤਾਂ ਬੜੀ ਹਨਾ, ਇੱਕ ਨੰਬਰ ਸੌ ਦੀ ਸੌ।
ਮਾਰ। ਹਾਂਜੀ ਹਾਂਜੀ, ਇੱਕ ਨੰਬਰ ਆ ਜੀ।
ਠੀਕ ਆ ਵੀਰੇ, ਧਾਰਾਂ ਧੂਰਾਂ ਦੀ ਇੱਕ ਨੰਬਰ, ਠੰਡੀ ਤੇ ਸੀਲ ਆ ਪੂਰੀ।
ਠੰਡੀ ਸੀਲ ਬਹੁਤ ਆ ਜੀ।
ਤੇ ਦੁੱਧ ਵੀ ਬਾਈ ਨੇ ਚੰਗੀ ਮਿਲਕ ਕੰਪੈਸਿਟੀ ਇਹਦੀ ਦੱਸੀ ਹੈ, ਚੰਗਾ ਹੀ ਦੁੱਧ ਦੇ ਦੇਣਾ ਇਹਨੇ। ਤੇ ਵੀਰੇ ਫਿਰ ਕੀ ਡਿਮਾਂਡ ਆ ਗਈ ਇਹਦੀ?
ਡਿਮਾਂਡ ਇਹਦਾ ਮੁੱਲ ਸਤਾਹਠ ਹਜ਼ਾਰ ਹੈ ਜੀ, ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਉਹ ਚੋਂ ਮਾਨਤਾਨ ਹੋ ਜੂ ਥੋੜਾ, ਜਮਾਂ ਜਾਇ ਰੇਟ ਆ।
ਮਾਨਤਾਨ ਕਰ ਦਿਆਂਗੇ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਚੱਕੋ ਜੀ, ਤੇ ਬਾਕੀ ਦਾ ਫੇਸ ਕਰੋ ਚੈੱਕ, ਥਣ ਤੁਹਾਨੂੰ ਨੇੜੇ ਤੋਂ ਕਰਾਈਏ ਚੈੱਕ ਚਾਰੇ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਸਾਈਜ਼ ਪੂਰਾ ਵਧੀਆ, ਮਗਰ ਬੱਚਾ ਆ ਗਿਆ ਜੀ ਮਿਲਕ ਆਫ। ਤੇ ਸਤਾਹਠ ਹਜ਼ਾਰ ਬਾਈਆਂ ਨੇ ਡਿਮਾਂਡ ਕੀਤੀ ਹੈ, ਪੈਂਹਠ ਹਜ਼ਾਰ ਦੀ ਬਾਈ ਕਹਿੰਦੇ ਛੱਡ ਦਿਆਂਗੇ। ਉਹ ਚੋਂ ਵੀ ਤੁਹਾਡਾ ਮਾਨਤਾਨ ਜ਼ਰੂਰ ਹੋਣਾਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਆਏਗਾ।
ਤੇ ਨੰਬਰ ਫੇਰ ਬੋਲ ਦਿਓ ਜੀ।
ਅਠਾਸੀ ਸੱਤ ਸੌ ਛੱਬੀ ਗਿਆਰਾਂ ਅੱਠ ਸੌ ਦਸ ਜੀ।
ਪਿੰਡ ਮਹਿਰਾਜ ਪੱਤੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਤੇ ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ।
ਪੱਤੀ ਸੌ ਜੀ, ਰਾਮਪੁਰਾ ਜੀ।
ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।